ਤਿੰਨ ਕਾਲੇ ਖੇਤੀ ਕਾਨੂੰਨ ਰੱਦ ਕਰਾਉਣ ਲਈ ਗਿੱਦੜਬਾਹਾ ਵਿਖੇ ਸੰਘਰਸ਼ ਕਰ ਰਹੇ ਕਿਸਾਨਾਂ ਦੀ ਹਮਾਇਤ ਕਰਦਿਆਂ ਸਾਂਝਾ ਮੋਰਚਾ ਵੱਲੋਂ ਗਿੱਦੜਬਾਹਾ ਹਲਕੇ ਦੇ ਕਈ ਪਿੰਡਾਂ ਦੇ ਕਿਸਾਨਾਂ ਨੇ ਗਿੱਦੜਬਾਹਾ ਸ਼ਹਿਰ ਵਿੱਚ ਟਰੈਕਟਰ ਮਾਰਚ ਕੀਤਾ। ਟਰੈਕਟਰ ਮਾਰਚ ਕਰ ਰਹੇ ਕਿਸਾਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਕੇਂਦਰ ਦੀ ਭਾਜਪਾ ਸਰਕਾਰ ਵਿਰੁੱਧ ਕਾਲੇ ਕਾਨੂੰਨ ਰੱਦ ਕਰਨ ਦੀ ਮੰਗ ਨੂੰ ਲੈ ਕੇ ਜ਼ੋਰਦਾਰ ਨਾਅਰੇਬਾਜ਼ੀ ਵੀ ਕੀਤੀ। ਇਹ ਟਰੈਕਟਰ ਮਾਰਚ ਪਿੰਡ ਮਧੀਰ ਤੋਂ ਸ਼ੁਰੂ ਹੋ ਕੇ ਪਿੰਡ ਹੁਸਨਾਰ, ਹੁਸਨਾਰ ਚੌਂਕ, ਗਊਸ਼ਾਲਾ ਰੋਡ, ਭੱਠੀ ਵਾਲਾ ਮੋੜ, ਗਾਂਧੀ ਚੌਂਕ, ਬੱਸ ਸਟੈਂਡ, ਸਬਜ਼ੀ ਮੰਡੀ, ਘੰਟਾ ਘਰ ਚੌਂਕ, ਸਰਕੂਲਰ ਰੋਡ, ਭਾਰੂ ਰੋਡ, ਭਾਰੂ ਚੌਂਕ, ਪਿੰਡ ਭਾਰੂ, ਪਿੰਡ ਬੁੱਟਰ ਬਖੂਆ ਤੋਂ ਹੁੰਦਾ ਹੋਇਆ ਗੁਰਦੁਆਰਾ ਸਾਹਿਬ ਪਿੰਡ ਮਧੀਰ ਵਿੱਚ ਜਾ ਕੇ ਸਮਾਪਤ ਹੋ ਗਿਆ।
ਖਬਰ ਲਾਉਣੀ ਪੱਤਰਕਾਰ।
ਅਰੇ ਆਪਾਂ ਕੁਝ ਬਾਈਟ ਕਰਾਂਗੇ। ਇੱਥੇ ਖੜ ਜਾਓ, ਥੋੜੀ ਬਾਈਟ ਕਰਨੀ ਹੈ।